ਸਾਈਂ ਭੀਖਨ ਸ਼ਾਹ ਨੂੰ ਬੁਲਾਇਆ ਗਿਆ ਕਿ ਆਓ ਤੁਸੀਂ ਬਾਲਕ ਗੋਬਿੰਦ ਰਾਏ ਜੀ ਦੇ ਦਰਸ਼ਨ ਕਰ ਲਵੋ। ਉਹਨਾਂ ਨੇ ਆਣ ਕਰਕੇ ਜੋ ਪਾਵਨ ਅਤੇ ਕੋਮਲ ਚਰਨਾਂ ਨੂੰ ਆਪਣੇ ਮੱਥੇ ਨਾਲ ਛੁਹਾਇਆ ਹੈ, ਉਸ ਤੋਂ ਬਾਅਦ ਅੱਗੇ ਬਾਲਕ ਗੋਬਿੰਦ ਰਾਏ ਜੀ, ਉਹਨਾਂ ਦੀ ਬਾਲ ਅਵਸਥਾ ਹੈ, ਪਰ ਸਾਈਂ ਭੀਖਨ ਸ਼ਾਹ ਦੀ ਅਧਿਆਤਮਿਕ ਅਵਸਥਾ, ਆਪਣੇ ਮਨ ਦੀ ਮਨੋਦਸ਼ਾ ਬਾਲਕ ਗੋਬਿੰਦ ਰਾਏ ਜੀ ਦੇ ਅੱਗੇ ਕਿਸ ਤਰੀਕੇ ਦੇ ਨਾਲ ਵਿਅਕਤ ਕਰਦੇ ਹੈ, ਉਹ ਉਹਨਾਂ ਦੇ ਨਾਲ ਸਵਾਲ ਜਵਾਬ ਬਾਲਕ ਗੋਬਿੰਦ ਰਾਏ ਨਾਲ ਕਿਵੇਂ ਕਰਦੇ ਹਨ, ਕਵੀ ਸੰਤੋਖ ਸਿੰਘ ਜੀ ਲਿਖ ਰਹੇ ਹੈ। ਆਓ ਆਪਾਂ ਇਤਿਹਾਸ ਦੀ ਵਾਰਤਾ ਅੱਗੇ ਸਰਵਣ ਕਰੀਏ।
ਲਗਿਓ ਆਨ ਮੈਂ ਕਦਮ ਤੁਮਾਰੇ, ਬੂਝੋ ਹਿਰਦੇ ਮਨੋਰਥ ਸਾਰੇ।
ਔਰ ਬੇਨਤੀ ਕੀਤੀ, ਮੈਂ ਆਪ ਜੀ ਦੇ ਚਰਨੀ ਲੱਗਿਆ ਹਾਂ, ਤੁਸੀਂ ਸਾਰੇ ਹੀ ਮਨ ਦੇ ਮਨੋਰਥ ਸਮਝਣ ਵਾਲੇ ਹੋ, ਤੁਹਾਨੂੰ ਸਾਰਾ ਕੁਝ ਪਤਾ ਹੈ।
ਆਪਣੇ ਪੰਥ ਵਿਖੇ ਮਮ ਟੁਕਰਾ, ਜੇ ਰਾਖੋ ਤੁਮ ਕਰਹੁ ਨਾ ਉਖਰਾ।
ਸਤਿਗੁਰੂ ਜੀਓ, ਆਪਣੇ ਚਰਨਾਂ ਦੇ ਵਿੱਚ ਮੈਨੂੰ ਸ਼ਰਨ ਦੇ ਦੇਣਾ। ਇਹ ਇੱਕ ਤਰੀਕੇ ਦਾ ਅਸਮੰਜਸ ਭਰੀ ਸਥਿਤੀ ਵੀ ਹੈ। ਕਵੀ ਸੰਤੋਖ ਸਿੰਘ ਜੀ ਵੱਲੋਂ ਜੋ ਅੱਗੇ ਆਉਣ ਵਾਲੇ ਸਮਿਆਂ ਦੇ ਅੰਦਰ ਜਿਹੜੇ ਕਰਮ ਹਨ, ਉਹਨਾਂ ਅਨੁਸਾਰ ਇੱਕ ਭਾਵੀ ਬਚਨ ਵੀ ਹੈ। ਇੱਥੇ ਕਵੀ ਸੰਤੋਖ ਸਿੰਘ ਜੀ ਨੇ ਸਾਈਂ ਭੀਖਨ ਸ਼ਾਹ ਦੇ ਮੁਖੋਂ ਇਹ ਗੱਲ ਕਹਾਈ ਕਿ ਗੁਰੂ ਜੀ, ਤੁਸੀਂ ਤਾਂ ਤੁਰਕਾਂ ਦਾ ਪੰਥ ਉਖਾੜ ਦੇਣਾ ਹੈ ਇਸ ਧਰਤੀ ਤੋਂ, ਭਾਰਤ ਦੀ ਧਰਤੀ ਤੋਂ। ਮਹਾਰਾਜ, ਮੇਰਾ ਟੁਕੜਾ ਰੱਖ ਲਿਓ, ਭਾਵ ਮੈਨੂੰ ਮੇਰੀ ਅੰਸ ਬੰਸ, ਮੇਰੀ ਅਸਮਤ ਨੂੰ ਬਚਾ ਲਿਓ। ਭਾਵ ਮੈਂ ਵੀ ਮੁਸਲਮਾਨ ਹਾਂ, ਤੁਸੀਂ ਕਿਤੇ ਮੁਸਲਮਾਨ ਕਰਕੇ ਮੁਸਲਮਾਨਾਂ ਨੂੰ ਤਾਂ ਨਹੀਂ ਖਤਮ ਕਰਨਾ ਚਾਹੋਗੇ।
ਸਭ ਤੁਰਕਨ ਤੇ ਰਖੋ ਨਿਰਾਲਾ, ਮੋ ਪਰ ਕਰ ਕੈ ਕਰਮ ਕਿਰਪਾਲਾ।
ਇਹ ਬਚਨ ਆਪਾਂ ਕਵੀ ਦੇ ਆਪਣੇ ਵੀ ਮੰਨ ਸਕਦੇ ਹਾਂ, ਕਿਉਂਕਿ ਗੁਰੂ ਜੀ ਤਾਂ ਗੁਰੂ ਘਰ ਵਿੱਚ ਅਨੇਕਾਂ ਸ਼ਰਧਾਲੂ ਗੁਰੂ ਕੇ ਮੁਸਲਮਾਨ ਵੀ ਸਨ, ਹਿੰਦੂ ਵੀ ਸਨ। ਕਿਉਂਕਿ ਗੁਰੂ ਕੇ ਸਿੱਖਾਂ ਨੂੰ ਜੇ ਆਪਾਂ ਇਹ ਕਹੀਏ ਕਿ ਗੁਰੂ ਕੀ ਸਿੱਖੀ ਜਿਹੜੀ ਹੈ ਉਹਨਾਂ ਵਿੱਚੋਂ ਨਿਕਲ ਕੇ ਆਈ ਹੈ, ਜਿਨ੍ਹਾਂ ਨੇ ਉਹਨਾਂ ਕਰਮ ਕਾਂਡਾਂ ਤੋਂ ਆਪਣੇ ਆਪ ਨੂੰ ਨਿਖੇੜ ਲਿਆ। ਜਿਹੜਾ ਮਨੁੱਖ ਆਪਣੇ ਕਰਮ ਕਾਂਡਾਂ ਨੂੰ ਨਿਖੇੜ ਲੈਂਦਾ ਹੈ ਔਰ ਆਪਣੇ ਜਿਹੜੇ ਜੀਵਨ ਦੇ ਕਰਮ ਉਹਨਾਂ ਕਿਸੇ ਉਹਨਾਂ ਰਸਤਿਆਂ ਨੂੰ ਫੋਲੋ ਕਰਦਾ ਹੋਇਆ ਨਹੀਂ ਮੰਨਦਾ, ਉਹ ਉਸ ਧਰਮ ਤੋਂ ਬਾਹਰ ਹੋ ਜਾਂਦਾ ਹੈ। ਜਿਹੜਾ ਗੁਰੂ ਕਾ ਸਿੱਖ ਗੁਰੂ ਕੇ ਹੁਕਮ ਨੂੰ ਮੰਨਿਆ, ਗੁਰੂ ਅਮਰਦਾਸ ਮਹਾਰਾਜ ਕਹਿੰਦੇ ਮੇਰਾ ਤਾਂ ਭਾਈ ਉਹੀ ਸਿੱਖ ਹੈ। ਗੁਰੂ ਘਰ ਦੀ ਜਿਹੜੀ ਮਰਯਾਦਾ ਅਨੁਸਾਰ ਗੁਰੂ ਕਾ ਸਿੱਖ ਕੌਣ ਹੈ? ਮਹਾਰਾਜ ਨੇ ਕਿਹਾ ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਇਸ ਕਰਕੇ ਇਹ ਕਵੀ ਜੀ ਦੇ ਆਪਣੇ ਬਚਨ ਵੀ ਹੋ ਸਕਦੇ ਹਨ, ਜਾਂ ਆਪਾਂ ਇਹ ਵੀ ਕਹਿ ਸਕਦੇ ਹਾਂ, ਜਿਵੇਂ ਹੁਣ ਆਪਾਂ ਅੱਜ ਬੈਠੇ ਹਾਂ ਇੱਥੇ ਗੱਲ ਕਰਦੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਮੇਂ ਦੀ ਕੋਈ ਗੱਲ ਕਰੀਏ ਤਾਂ ਆਪਾਂ ਅੱਜ ਦੇ ਸਮੇਂ ਨੂੰ ਲੈ ਕਰਕੇ ਉਸ ਸਮੇਂ ਨੂੰ ਜੋ ਜੱਜ ਕਰਨ ਦੀ ਕੋਸ਼ਿਸ਼ ਕਰ ਸਕਦੇ ਹਾਂ। ਜਿਸ ਟਾਈਮ ਤੇ ਗ੍ਰੰਥ ਲਿਖਿਆ ਗਿਆ, ਉਸ ਸਮੇਂ ਦੇ ਜਿਹੜੇ ਭਾਵੀ ਅਨੁਸਾਰ ਉਸ ਸਮੇਂ ਦੀਆਂ ਹਾਲਾਤ ਹੋਣਗੇ, ਉਹਨਾਂ ਸਮਿਆਂ ਦੇ ਹਾਲਾਤਾਂ ਅਨੁਸਾਰ ਜਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਜਿਵੇਂ ਜੰਗ ਯੁੱਧ ਹੋਏ, ਉਹਨਾਂ ਜੰਗਾਂ ਯੁੱਧਾਂ ਦੇ ਅਨੁਸਾਰ ਵੀ ਕਵੀ ਸੰਤੋਖ ਸਿੰਘ ਇਹ ਮੈਂਟੈਲਿਟੀ ਬਣਾ ਸਕਦੇ ਹੈ ਕਿ ਭਾਈ ਗੁਰੂ ਸਾਹਿਬ ਤੁਰਕਾਂ ਦਾ ਨਾਸ ਕਰਨ ਆਏ ਸੀ। ਇਸ ਤਰ੍ਹਾਂ ਨਹੀਂ, ਗੁਰੂ ਜੀ ਜ਼ਾਲਮਾਂ ਦਾ ਨਾਸ ਕਰਨ ਵਾਸਤੇ ਆਏ ਸਨ। ਤੇ ਇਸ ਕਰਕੇ ਕਵੀ ਸੰਤੋਖ ਸਿੰਘ ਜੀ ਇਹ ਗੱਲ ਕਹਿ ਰਹੇ ਹੈ ਕਿ ਸਾਰਿਆਂ ਤੁਰਕਾਂ ਤੋਂ ਮੈਨੂੰ ਵੱਖਰਾ ਰੱਖਿਓ, ਮੇਰੇ ਤੇ ਕਿਰਪਾ ਕਰਿਓ।
ਤੋ ਅਬ ਪਤਾ ਮੋਹ ਕੋ ਦਈਐ, ਮਮ ਉਰ ਅੰਤਰ ਕੀ ਲਖ ਲਈਐ।
ਵੈਸੇ ਇਹ ਘਟਨਾ ਹੈ, ਜਿਹੜੀ ਘਟਨਾ ਇੱਥੇ ਆਪਾਂ ਵਰਣਨ ਕਰਨ ਜਾ ਰਹੇ ਹਾਂ, ਇਹ ਘਟਨਾ ਹੈ ਕਿ ਉਹਨਾਂ ਨੇ ਮਨ ਵਿੱਚ ਵਿਚਾਰ ਕੀਤੀ ਕਿ ਜੋ ਬਾਲਕ ਗੋਬਿੰਦ ਰਾਏ ਇਹ ਪ੍ਰਗਟ ਹੋਏ ਹਨ, ਇਹ ਕਿਹਨਾਂ ਦੀ ਰੱਖਿਆ ਕਰਨਗੇ, ਇਹ ਕਿਹਨਾਂ ਦਾ ਪਾਸਾ ਭਾਰੀ ਕਰਨਗੇ, ਇਹ ਹਿੰਦੂਆਂ ਨੂੰ ਰੱਖਣਗੇ, ਮੁਸਲਮਾਨਾਂ ਨੂੰ ਰੱਖਣਗੇ। ਇਹ ਸਵਾਲ ਅਸੀਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚੋਂ ਵੀ ਢੂੰਡ ਸਕਦੇ ਹਾਂ। ਜਿਸ ਵੇਲੇ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੋ ਮੱਕੇ ਸ਼ਹਿਰ ਵਿੱਚ ਕਾਬੇ ਪਹੁੰਚੇ ਹਨ ਤੇ ਉੱਥੇ ਉਹਨਾਂ ਨੂੰ ਪੁੱਛਿਆ ਹੈ ਮੁਸਲਮਾਨਾਂ ਕਾਜ਼ੀਆਂ ਨੇ, ਉਹ ਕਹਿੰਦੇ ਪੁੱਛਣ ਖੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨੋਈ, ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਇਹ ਗੁਰੂ ਨਾਨਕ ਸਾਹਿਬ ਦਾ ਸਵਾਲ ਦਾ ਜਵਾਬ ਸੀ ਜੋ ਉਹਨਾਂ ਨੂੰ ਸਵਾਲ ਕੀਤਾ ਕਾਜ਼ੀਆਂ ਨੇ, ਹਾਜੀਆਂ ਨੇ, ਹਜ ਕਰਨ ਆਇਆਂ ਨੇ ਕਿ ਖੋਲ ਕਿਤਾਬ, ਜਿਹੜੀ ਤੁਹਾਡੇ ਬਗਲ ਵਿੱਚ ਕਿਤਾਬ ਲਈ ਹੈ, ਜਿਨ੍ਹਾਂ ਵਿੱਚ ਉਹ ਆਪਣਾ ਮਹਾਨ ਕੀਮਤੀ ਖਜ਼ਾਨਾ ਸ਼ਬਦ ਦਰਜ ਕਰਿਆ ਕਰਦੇ ਸਨ, ਉਸ ਪ੍ਰਮਾਤਮਾ ਦੀ ਸਿਫਤ ਸਲਾਹ ਸਾਨੂੰ ਦੱਸਣ ਵਾਲਾ ਅਧਿਆਤਮਿਕ ਰਾਹ, ਸਾਨੂੰ ਦੱਸਣ ਵਾਲਾ ਸਮਾਜਿਕ ਰਸਤਾ ਜਿਸ ਵਿੱਚ ਦਰਜ ਕਰਦੇ ਸੀ। ਕਹਿੰਦੇ ਸਾਨੂੰ ਵੀ ਦੱਸੋ ਇਸ ਕਿਤਾਬ ਨੂੰ ਖੋਲ ਕੇ, ਹਿੰਦੂ ਵੱਡਾ ਹੈ ਕਿ ਜਾਂ ਮੁਸਲਮਾਨ? ਤਾਂ ਮਹਾਰਾਜ ਨੇ ਆਖਿਆ ਮੇਰੀ ਕਿਤਾਬ ਤਾਂ ਇਹ ਕਹਿੰਦੀ ਹੈ ਕਿ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ, ਜੇ ਸ਼ੁਭ ਅਮਲ ਨਹੀਂ ਕਰਨਗੇ ਤਾਂ ਦੋਨੋਂ ਰੋਣਗੇ। ਕੋਈ ਵੀ ਧਰਮ ਜਿਹੜਾ ਕਿਸੇ ਨੂੰ ਉੱਚਾ ਨਹੀਂ ਕਰਦਾ ਜੇਕਰ ਉਹ ਮਨੁੱਖ ਇਨਸਾਨੀਅਤ ਵਾਲੇ ਕੰਮ ਨਹੀਂ ਕਰਦਾ। ਇੱਥੇ ਭੀਖਣ ਸ਼ਾਹ ਨੇ ਵੀ ਉਸ ਚੀਜ਼ ਦੀ ਪਰਖ ਕਰਨ ਦੀ ਕੋਸ਼ਿਸ਼ ਕੀਤੀ। ਉਹਨੇ ਬੇਨਤੀ ਕੀਤੀ ਮਨ ਵਿੱਚ ਇਹ ਗੱਲਾਂ, ਆਪਾਂ ਜਿੰਨੀ ਗੱਲ ਸੁਣ ਰਹੇ ਹਾਂ ਨਾ, ਬਾਲਕ ਗੋਬਿੰਦ ਰਾਏ ਜੀ ਬੋਲਦੇ ਥੋੜੋ ਸਨ ਉਸ ਵੇਲੇ, ਛੋਟੀ ਅਵਸਥਾ ਸੀ, ਕੁੱਛੜ ਵਿੱਚ ਚੁੱਕੇ ਹੋਏ। ਤੇ ਇਹ ਸਾਈਂ ਭੀਖਨ ਸ਼ਾਹ ਜੋ ਉਹਨਾਂ ਦੇ ਚਰਨਾਂ ਨੂੰ ਆਪਣੇ ਮੱਥੇ ਨੂੰ ਲਾ ਰਿਹਾ ਹੈ ਤੇ ਆਪਣੇ ਮਨ ਵਿੱਚ ਜਿਹੜੇ ਸਵਾਲ ਉਹ ਮਨ ਵਿੱਚੋਂ ਹੀ ਕਰ ਰਿਹਾ ਹੈ ਕਿ ਮਹਾਰਾਜ ਮੈਨੂੰ ਫਿਰ ਪਰਤਾਵਾ ਦਿਓ, ਮੈਨੂੰ ਇਹ ਪਤਾ ਦੇਵੋ, ਮੇਰੇ ਹਿਰਦੇ ਦੀ ਗੱਲ ਸਮਝ ਲਵੋ।
ਇਤਿਆਦਿਕ ਕਹਿ ਕਰ ਇਕ ਘਟਕਾ, ਮ੍ਰਿਤਕਾ ਕੀ ਲਗ ਲਗ ਦ્વੈ ਘਟਕਾ।
ਇਸ ਤਰ੍ਹਾਂ ਦੇ ਬਚਨ ਜੋ ਮਨ ਕਰਕੇ ਕਰ ਰਿਹਾ ਸੀ ਨਾ ਸਾਈਂ, ਜਿਵੇਂ ਆਪਾਂ ਇਹ ਕਹਿ ਲਈਏ ਕਿ ਮਾਮਾ ਜੀ ਦੇ ਕੁੱਛੜ 'ਚ ਸਨ, ਮਾਮਾ ਕਿਰਪਾਲ ਚੰਦ ਜੀ ਨੇ ਚੁੱਕਿਆ ਹੋਇਆ ਸੀ, ਤੇ ਸਾਈਂ ਭੀਖਨ ਸ਼ਾਹ ਇੱਕ ਘੜੀ, ਘੜੀ ਜਿਹੜੀ ਹੁੰਦੀ ਹੈ ਚੌਵੀ ਕੁ ਮਿੰਟ ਦੀ ਹੁੰਦੀ ਹੈ, ਵੀਹ ਪੱਚੀ ਮਿੰਟ ਦੀ ਗੱਲ ਕਰ ਲਓ, ਵੀਹ ਪੱਚੀ ਮਿੰਟ ਉਹ ਸਾਈਂ ਗੁਰੂ ਜੀ ਦੇ ਨਾਲ, ਬਾਲਕ ਰੂਪ ਗੋਬਿੰਦ ਰਾਏ ਜੀ ਦੇ ਨਾਲ ਗੱਲਾਂ ਬਾਤਾਂ ਕਰ ਰਿਹਾ ਹਿਰਦੇ ਦੇ ਵਿੱਚ ਹੀ, ਵੀ ਇਸ ਤਰ੍ਹਾਂ ਇਸ ਤਰ੍ਹਾਂ ਤੁਸੀਂ, ਤੁਹਾਡਾ ਤਾਂ ਰੂਪ ਜਿਵੇਂ ਆਪਾਂ ਕਹੀਏ ਜਿਵੇਂ ਚਿਹਰਾ ਦੇਖ ਕਰਕੇ ਕਿਤਨਾ ਆਨੰਦਿਤ ਹੋਇਆ ਹੋਵੇਗਾ, ਜਿਵੇਂ ਉਹਨਾਂ ਦੇ ਕੋਮਲ ਅਤੇ ਜਿਹੜੇ ਆਪਣੇ ਕੂਲੇ ਕੂਲੇ ਅੰਗ ਹਨ, ਹੱਥ ਪੈਰ ਹਨ, ਉਹਨਾਂ ਨੂੰ ਛੋਹ ਕਰਕੇ ਕਿਤਨੇ ਆਨੰਦ ਦੇ ਵਿੱਚ ਹੁੰਦਾ ਹੋਵੇਗਾ। ਇਸ ਤਰ੍ਹਾਂ ਸਾਈਂ ਭੀਖਨ ਸ਼ਾਹ ਜਿਹੜਾ ਸੀ ਉਹ ਇੱਕ ਘੜੀ ਸਮਾਂ ਬੀਤ ਗਿਆ। ਇੱਕ ਘੜੀ ਦੇ ਵਿੱਚ ਕਹਿੰਦੇ ਇੰਨੇ ਨੂੰ ਜੋ ਛੋਟੀਆਂ ਛੋਟੀਆਂ ਦੋ ਘੜੀਆਂ, ਇਹ ਘਟੀਆ ਵਚਨ ਕੀਤਾ ਕਿ ਮਿੱਟੀ ਦੇ ਨਾ ਕੁੱਜੀਆਂ ਨਿੱਕੀਆਂ ਨਿੱਕੀਆਂ, ਉਹਨਾਂ ਨੂੰ ਘੜੀ ਪੰਜਾਬੀ ਦੇ ਵਿੱਚ ਵੀ ਕਿਹਾ ਜਾਂਦਾ ਹੈ। ਜਿਵੇਂ ਘੜਾ ਕਹਿੰਦੇ ਆ, ਪਾਣੀ ਦਾ ਘੜਾ, ਤੇ ਛੋਟੀ ਜਿਹੜੀ ਹੁੰਦੀ ਆ ਉਹਨੂੰ ਘੜੀ ਕਹਿੰਦੇ ਆ, ਤੇ ਉਹਨੂੰ ਅਸੀਂ ਬਾਅਦ ਵਿੱਚ ਕੁੱਜਾ ਵਰਡ ਵੀ ਯੂਜ਼ ਕੀਤਾ ਜਾਂਦਾ, ਤੇ ਕੁੱਜੇ ਤੋਂ ਛੋਟੀ ਹੁੰਦੀ ਹੈ ਕੁੱਜੀ। ਉਹਨਾਂ ਦੋ ਕੁੱਜੀਆਂ ਜਿਹੜੀਆਂ ਹਨ ਮੰਗਵਾਈਆਂ ਹਨ,
ਤਿਨ ਮਹਿ ਪਾਏ ਮਧੁਰ ਪਕਵਾਨ, ਸੇਤ ਬਸਤਰ ਮੁਖ ਬੰਧਨ ਠਾਨ।
ਉਹਨਾਂ ਦੇ ਵਿੱਚ ਮਿੱਠਾ ਪਕਵਾਨ ਪਾਇਆ। ਕੁਝ ਕੁ ਇਤਿਹਾਸਕਾਰਾਂ ਨੇ ਮਿੱਠਾ ਜਲ ਲਿਖਿਆ, ਕਿਸੇ ਨੇ ਕੁਝ ਕੁਝ ਅਲੱਗ-ਅਲੱਗ ਆਪੋ ਆਪਣੇ ਨਜ਼ਰੀਏ, ਪਰ ਕਵੀ ਸੰਤੋਖ ਸਿੰਘ ਲਿਖਦੇ ਹੈ ਕਿ ਉਹਨਾਂ ਕੁੱਜੀਆਂ ਦੇ ਵਿੱਚ ਮਿੱਠਾ ਪਕਵਾਨ ਪਾਇਆ ਹੈ ਅਤੇ ਜੋ ਉਹਨਾਂ ਦੇ ਉੱਤੇ ਚਿੱਟਾ ਬਸਤਰ ਜਿਹੜਾ ਸੀ ਉਹਨਾਂ ਦੇ ਮੂੰਹ ਨੂੰ ਢੱਕ ਕੇ ਬੰਨ੍ਹ ਦਿੱਤਾ ਹੈ।
ਪ੍ਰਿਥਮ ਮੁਰੀਦ ਨਿਕਟ ਮੰਗਵਾਈ, ਲੈ ਕਰ ਸੋ ਨਿਜ ਹਾਥ ਉਚਾਈ।
ਤੇ ਫਿਰ ਆਪਣੇ ਮੁਰੀਦ ਕੋਲੋਂ, ਜਿਹੜੇ ਦੋ ਮੁਰੀਦ ਨਾਲ ਆਏ ਸੀ, ਉਹਨਾਂ ਨੂੰ ਇੱਕ ਨੂੰ ਕਿਹਾ ਵੀ ਲੈ ਕੇ ਆ ਜਿਹੜੀਆਂ ਕੁੱਜੀਆਂ ਤਿਆਰ ਕੀਤੀਆਂ ਹੋਈਆਂ, ਉਹ ਲੈ ਕੇ ਆਇਆ, ਆਪਣੇ ਹੱਥ 'ਚ ਫੜ ਕੇ ਬਾਲਕ ਗੋਬਿੰਦ ਰਾਏ ਜੀ ਦੇ ਨੇੜੇ ਕੀਤੀਆਂ ਉਚਾਈਆਂ ਭਾਵ ਚੁੱਕੀਆਂ ਹਨ।
ਦ્વੈ ਕਰ ਪਰ ਦੋਨੋਂ ਸੋ ਧਰ ਕੈ, ਸਤਿਗੁਰ ਕੀ ਸ਼ੁਭ ਸਿਫਤ ਉਚਰ ਕੈ।
ਔਰ ਦੋਨੋਂ ਹੱਥਾਂ ਦੇ ਉੱਤੇ ਇੱਕ ਇੱਕ ਹੱਥ ਤੇ ਰੱਖ ਲਈ ਤੇ ਗੁਰੂ ਸਾਹਿਬ ਜੀ ਦੀ ਮਨ ਵਿੱਚ ਉਸਤਤੀ ਕੀਤੀ, ਮਹਾਰਾਜ ਜੋ ਮੇਰੇ ਮਨ ਦੀ ਮੁਰਾਦ ਆ, ਜੋ ਮੇਰੇ ਮਨ ਵਿੱਚ ਹੈਗੀ ਗੱਲ, ਜੋ ਮੇਰਾ ਸਵਾਲ ਆ, ਜੇ ਸਮਝਦੇ ਹੋ ਤਾਂ ਇਹਨਾਂ ਕੁੱਜੀਆਂ ਤੇ ਆਪਣੀ ਕਿਰਪਾ ਕਰਦੇ ਹੋਏ ਮੇਰਾ ਜਵਾਬ ਦੇ ਦਿਓ।
ਹੇਤ ਪਰਖ ਬੇ ਹੋਇ ਕਰ ਆਗਾ, ਅਤ ਸਮੀਪ ਹੋਇ ਬੇ ਕਹੁ ਲਾਗਾ।
ਤੇ ਪਰਖਣ ਵਾਸਤੇ ਗੁਰੂ ਜੀ ਨੂੰ, ਬਾਲਕ ਗੋਬਿੰਦ ਰਾਏ ਜੀ ਨੂੰ ਤੇ ਜਿਹੜਾ ਸਾਈਂ ਭੀਖਨ ਸ਼ਾਹ ਹੈ ਉਹ ਕੋਲ ਹੋਇਆ ਇਹਨਾਂ ਕੁੱਜੀਆਂ ਨੂੰ ਲੈ ਕਰਕੇ। ਇਦੋਂ ਅੱਗੇ ਕਵੀ ਸੰਤੋਖ ਸਿੰਘ ਜੀ ਥੋੜੀ ਜੀ ਮਹਿਮਾ ਆਪਣੀ ਕਵਿਤਾ ਦੇ ਰੂਪ ਵਿੱਚ ਗੁਰੂ ਗੋਬਿੰਦ ਸਿੰਘ ਜੀ ਕਰਦੇ ਹਨ।
ਪ੍ਰਭੂ ਬਿਰਾਜਤ ਮਾਤਲ ਅੰਕਾ, ਸੁੰਦਰ ਦਰਸ਼ਨ ਮਦਨ ਮਯੰਕਾ।
ਮੇਰੇ ਬਾਲਾ ਪ੍ਰੀਤਮ ਸਤਿਗੁਰੂ ਧੰਨ ਸ਼੍ਰੀ ਗੋਬਿੰਦ ਰਾਏ ਜੀ ਉਸ ਵਕਤ ਮਾਮਾ ਜੀ ਦੇ ਅੰਕ ਵਿੱਚ, ਕੁੱਛੜ ਵਿੱਚ ਬਿਰਾਜ ਰਹੇ ਸਨ। ਸੁੰਦਰ ਦਰਸ਼ਨ, ਮਹਾਰਾਜ ਦਾ ਚੰਦਰਮਾ ਵਰਗਾ ਚਿਹਰਾ ਹੈ।
ਸ਼ਾਮ ਬਿੰਦ ਜਨਨੀ ਸ਼ੁਭ ਲਾਇਵ, ਡੀਠ ਨਾ ਲੱਗੈ ਰਿਦਾ ਅਨੁਕਾਇਵ।
ਅਕਲਾਇਵ ਕਹਿੰਦੇ ਨੇ ਵਿਆਕੁਲਤਾ। ਇੱਥੇ ਆਪਾਂ ਅੱਗੇ ਵੀ ਕਈ ਵਾਰੀ ਗੱਲ ਕੀਤੀ ਹੈ ਕਿ ਕਵੀ ਸੰਤੋਖ ਸਿੰਘ ਜੀ, ਜਾਂ ਆਪਾਂ ਇਸ ਤਰ੍ਹਾਂ ਕਹਿ ਲਈਏ ਕਿ ਜਿਵੇਂ ਜਾਗਰੂਕਤਾ, ਜੇ ਮਾਤਾ ਗੁਜਰੀ ਜੀ ਵੱਲ ਵੇਖੀਏ, ਮਾਤਾ ਗੁਜਰੀ ਜੀ ਜਿਹੜੇ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਦਾ ਅੰਗ ਸੰਗ ਰਹੇ, ਉਹਨਾਂ ਦਾ ਸਦਾ ਸੰਗ ਕੀਤਾ ਉਹਨਾਂ ਨੇ। ਔਰ ਏਡੇ ਵੱਡੇ ਜਿਗਰੇ ਵਾਲੀ ਮਾਤਾ, ਏਡੇ ਵੱਡੇ ਗੁਰੂ ਕੇ ਸਿਧਾਂਤ ਨੂੰ ਮੰਨਣ ਵਾਲੀ ਮਾਤਾ, ਜਿਹੜੀ ਮਾਤਾ ਗੁਜਰ ਕੌਰ ਜੋ ਠੰਡੇ ਬੁਰਜ ਵਿੱਚ ਬੈਠੀ ਨਹੀਂ ਡੋਲੀ, ਉਹ ਅੱਜ ਸੁੱਖ ਵਾਲੇ ਥਾਂ ਤੇ ਕਿਵੇਂ ਡੋਲ ਸਕਦੀ ਹੈ? ਜੇਕਰ ਆਪਾਂ ਵੇਖੀਏ ਤਾਂ ਮਾਤਾ ਕਿਵੇਂ ਡੋਲ ਸਕਦੀ ਹੈ? ਇੱਥੇ ਕਵੀ ਸੰਤੋਖ ਸਿੰਘ ਜੀ ਦਾ ਆਪਣਾ ਮਤ ਹੈ, ਕਹਿੰਦੇ ਕਿ ਬਾਲਕ ਗੋਬਿੰਦ ਰਾਏ ਜੀ ਦੇ ਮੱਥੇ ਤੇ ਨਾ ਕਾਲਾ ਟਿੱਕਾ ਲਾਇਆ ਹੋਇਆ ਮਾਤਾ ਜੀ। ਇਹ ਕਵੀ ਸੰਤੋਖ ਸਿੰਘ ਦੀ ਵਾਰਤਾ ਹੈ। ਪਰ ਕਾਲਾ ਟਿੱਕਾ ਲਾਉਣ ਨਾਲ ਬੱਚੇ ਦੀ ਨਜ਼ਰ ਨਹੀਂ ਉਤਰ ਜਾਏਗੀ। ਮਹਾਰਾਜ ਨੇ ਕਿਹਾ, ਤੰਤ ਮੰਤ ਨਾ ਜੋਹਈ ਤਿਤ ਚਾਖ ਨਾ ਲਾਗੇ। ਜਿਹੜਾ ਗੁਰੂ ਕੇ ਬਚਨ ਦੇ ਨਾਲ ਜੁੜਿਆ ਹੈ, ਗੁਰਬਾਣੀ ਨਾਲ ਜੋ ਜੁੜਿਆ ਹੈ, ਉਸ ਨੂੰ ਕਿਸੇ ਤਰ੍ਹਾਂ ਦਾ ਤੰਤਰ ਮੰਤਰ ਨਹੀਂ ਲੱਗਦਾ, ਉਹਨੂੰ ਕਿਸੇ ਤਰ੍ਹਾਂ ਦੀ ਨਜ਼ਰ ਨਹੀਂ ਲੱਗਦੀ। ਤਿਤ ਚਾਖ ਨਾ ਲਾਗੇ, ਚਾਖ ਦਾ ਮਤਲਬ ਹੁੰਦਾ ਨਜ਼ਰ ਲੱਗਣੀ। ਤੇ ਇੱਥੇ ਗੁਰੂ ਸਾਹਿਬ ਜੀ ਨੂੰ, ਬਾਲਕ ਗੋਬਿੰਦ ਰਾਏ ਜੀ ਨੂੰ ਕਿਵੇਂ ਨਜ਼ਰ ਲੱਗ ਜਾਏਗੀ? ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਹੁੰਦੀਆਂ, ਇਹ ਪਿਛਾਂਹ ਖਿੱਚੂ ਹੁੰਦੀਆਂ। ਇਹ ਹਮੇਸ਼ਾ ਹੀ ਇੱਕ ਤਰੀਕੇ ਦੇ ਨਾਲ ਸੌੜੀ ਸੋਚ ਦਾ ਪ੍ਰਤੀਕ ਹੁੰਦੀ ਹੈ। ਇਸ ਤਰ੍ਹਾਂ ਕਿਸੇ ਤਰ੍ਹਾਂ ਦੀ ਨਜ਼ਰ ਨਹੀਂ ਲੱਗਦੀ। ਇਹ ਸਾਡੇ ਮਨ ਦੇ ਇੱਕ ਤਰ੍ਹਾਂ ਦੇ ਭਰਮ ਹੁੰਦੇ ਆ, ਜਿਹੜੇ ਭਰਮ ਤੁਸੀਂ ਜਿਸ ਭਰਮ ਨੂੰ ਜ਼ਿਆਦਾ ਆਪਣੇ ਮਨ 'ਚ ਬਣਾ ਕੇ ਰੱਖੋਗੇ ਨਾ, ਉਹ ਵਾਪਰ ਜਾਏਗਾ। ਇੱਕ ਸਾਈਕੋਲੋਜੀਕਲ ਫੈਕਟ ਹੈ। ਜਿਵੇਂ ਆਪਾਂ ਕਹਿ ਦਈਏ ਨਾ, ਕਿਸੇ ਬੰਦੇ ਦੇ ਪ੍ਰਤੀ ਵੀ ਇੱਕ ਗੱਲ ਸੋਚ ਲਈਏ, ਕਈ ਵਾਰੀ ਟਾਈਮ ਐਸਾ ਹੁੰਦਾ ਹੈ, ਕੋਈ ਬੰਦਾ ਉਸ ਟਾਈਮ ਦੇ ਉੱਤੇ ਸਾਡੇ ਸਾਹਮਣੇ ਆ ਜਾਂਦਾ ਹੈ ਵੀ ਜਿਸ ਟਾਈਮ ਦੇ ਉੱਤੇ ਆਪਾਂ ਕੋਈ ਚੰਗਾ ਕੰਮ ਕਰਦੇ ਹੋਈਏ, ਚੰਗੀ ਚੀਜ਼ ਕਰਦੇ ਹੋਈਏ, ਤੇ ਉਹ ਇੱਕ ਇੱਕਦਮ ਦੇਖ ਲੈਂਦਾ ਹੈ। ਤੇ ਜੇ ਉਹ ਕੰਮ ਗਲਤ ਹੋ ਗਿਆ, ਆਪਾਂ ਕਹਿਣਾ ਵੀ ਇਹ ਇੱਕ ਨਜ਼ਰੀਆ ਬਣਾ ਲੈਣਾ ਵੀ ਇਹ ਇਸੇ ਕਰਕੇ ਕੰਮ ਖਰਾਬ ਹੋਇਆ ਵੀ ਇਸ ਬੰਦੇ ਨੇ ਨਜ਼ਰ ਲਾ ਦਿੱਤੀ। ਤੇ ਜੇ ਉਹ ਕੰਮ ਸਹੀ ਹੋ ਜਾਵੇ ਤਾਂ ਆਪਾਂ ਸੋਚ ਲੈਣਾ ਵੀ ਇਹ ਬੰਦਾ ਮੇਰੇ ਲਈ ਠੀਕ ਹੈ, ਵੀ ਇਹ ਆਇਆ ਸੀ ਤੇ ਚੰਗਾ ਕੰਮ ਹੋ ਗਿਆ। ਇਹ ਸਾਡੇ ਮਨ ਦੇ ਭਰਮ ਹਨ। ਇਹ ਭਰਮ ਜਿਤਨੇ ਵਧਾਈ ਜਾਓਗੇ ਓਨੇ ਵਧੀ ਜਾਣਗੇ। ਜੇ ਬਿਲਕੁਲ ਵੀ ਇਹਨਾਂ ਦੇ ਉੱਤੇ ਤੁਸੀਂ ਯਕੀਨ ਨਹੀਂ ਕਰੋਗੇ, ਗੁਰਬਾਣੀ ਦੇ ਉੱਤੇ ਭਰੋਸਾ ਰੱਖਦੇ ਹੋਏ ਇਹਨਾਂ ਬਚਨਾਂ ਨੂੰ ਮੰਨੋਗੇ ਕਿ ਗੁਰਬਾਣੀ ਕਹਿੰਦੀ ਹੈ ਕਿ ਤੰਤ ਮੰਤ ਨਾ ਜੋਹਈ ਤਿਤ ਚਾਖ ਨਾ ਲਾਗੇ, ਫਿਰ ਫਿਰ ਤੁਹਾਡੇ ਤੇ ਕਿਸੇ ਤਰ੍ਹਾਂ ਦਾ ਕੋਈ ਵੀ ਚੀਜ਼ ਜਿਹੜੀ ਹੈ। ਇੱਕ ਜ਼ਿੰਦਗੀ ਦਾ ਛੋਟਾ ਜਿਹਾ ਤਜਰਬਾ ਦੱਸਦਾ ਹਾਂ, ਭਾਵੇਂ ਕਿ ਲੋਕਾਂ ਨੂੰ ਬਹੁਤ ਸਾਰੇ ਲੋਕ ਜਿਹੜੇ ਨੇ ਇਹ ਗੱਲਾਂ ਦੇ ਵਿੱਚ ਆਪਣੇ ਆਪ ਨੂੰ ਸ਼ਾਮਿਲ ਹੁੰਦਾ ਹੋਇਆ ਦੱਸਦੇ ਹੋਣਗੇ, ਕਹਿੰਦੇ ਹੋਣਗੇ ਜੀ ਅਸੀਂ ਬਹੁਤ ਲੋਕ ਦੇਖੇ ਜਿਨ੍ਹਾਂ ਨੂੰ ਕਸਰਾਂ ਸੀ, ਭੂਤ ਪ੍ਰੇਤ ਆਉਂਦੇ ਸੀ, ਇੰਨੀਆਂ ਚੀਜ਼ਾਂ ਉੱਚੀਆਂ ਉੱਠ ਜਾਂਦੀਆਂ ਸੀ, ਪਰ ਮੈਨੂੰ ਜ਼ਿੰਦਗੀ 'ਚ ਕੋਈ ਨਹੀਂ ਦਿਸਿਆ ਇਸ ਤਰ੍ਹਾਂ ਦਾ। ਮੈਂ ਕੋਸ਼ਿਸ਼ ਕਰਦਾ ਹਾਂ ਕਈ ਵਾਰ ਕਿ ਮੈਨੂੰ ਦਿਸੇ ਇਹੋ ਜਿਹੀ ਚੀਜ਼ ਕਿ ਜਿਹਦੇ ਨਾਲ ਮੈਨੂੰ ਪਤਾ ਲੱਗੇ ਵੀ ਕੋਈ ਹੈ ਇਸ ਤਰ੍ਹਾਂ ਦੀ ਗੱਲ, ਜਿਹਨੂੰ ਪੈਰਾਨੋਰਮਲ, ਫਲਾਣਾ ਨਾਰਮਲ ਐਕਟੀਵਿਟੀਜ਼ ਕਹਿੰਦੇ ਆ। ਇਹ ਸਭ ਚੀਜ਼ਾਂ ਹਨੇਰੇ ਦੇ ਵਿੱਚ ਜਾਂ ਕਿਸੇ ਕਿਸੇ ਜਗ੍ਹਾ ਦੇ ਉੱਤੇ ਬਣਾਏ ਗਏ ਫੈਕਟਸ ਦੇ ਉੱਤੇ ਕੰਮ ਕਰਦੀਆਂ ਹਮੇਸ਼ਾ ਹੀ।
ਇਸ ਕਰਕੇ ਇਹਨਾਂ ਚੀਜ਼ਾਂ ਤੋਂ ਬਚਣ ਦੀ ਲੋੜ ਹੈ। ਤਾਂ ਗੁਰੂ ਸਾਹਿਬ ਜੀ ਨੇ ਮੱਥੇ ਤੇ ਕੋਈ ਕਾਲਾ ਟਿੱਕਾ ਨਹੀਂ ਲਾਇਆ। ਮਹਾਰਾਜ ਸੱਚੇ ਪਾਤਸ਼ਾਹ ਜੀ ਉੱਦਾਂ ਹੀ ਬੜੇ ਸੁੰਦਰ ਲੱਗਦੇ ਹਨ।
ਮਨ ਹੋ ਸੁਲਛਣ ਚੰਦ ਸੁਹਾਵਾ, ਦਾਸ ਚਕੋਰਨ ਗਨ ਹਰਕਾਵਾ।
ਦਾਸ ਜਿਹੜੇ ਨੇ ਉਹ ਚਕੋਰਾਂ ਵਰਗੇ ਨੇ। ਚਕੋਰ ਚੰਦਰਮਾ ਨੂੰ ਵੇਖਦੀ ਹੈ ਤੇ ਖੁਸ਼ ਹੁੰਦੀ ਹੈ, ਤੇ ਆਪਣੇ ਦਾਸਾਂ ਨੂੰ ਸੁੱਖ ਦੇਣ ਲਈ ਗੋਬਿੰਦ ਰਾਏ ਜੀ ਦਾ ਚਿਹਰਾ ਚੰਦਰਮਾ ਵਰਗਾ ਸੁੰਦਰ ਨਜ਼ਰ ਆ ਰਿਹਾ ਹੈ।
ਬਿਕਸਿਓ ਮਨ ਹੋ ਅਲਪ ਅਰਬਿੰਦ, ਬੈਠਿਓ ਸ਼ੋਭਤ ਬਤਸ ਮਲਿੰਦ।
ਹੁਣ ਇੱਥੇ ਦੇਖੋ, ਇਹ ਗੱਲ ਜਿਹੜੀ ਹੈ, ਕਵੀ ਸੰਤੋਖ ਸਿੰਘ ਜੀ ਨਾ ਅਲੱਗ-ਅਲੱਗ ਚੀਜ਼ਾਂ ਜਿਹੜੀਆਂ ਉਹ ਆਪਣੀਆਂ ਪੇਸ਼ ਕਰਦੇ ਨੇ। ਇਹਨੂੰ ਕਵਿਤਾ ਦੀ ਪੇਸ਼ਕਾਰੀ ਕਹਿ ਸਕਦੇ ਹਾਂ। ਕਹਿੰਦੇ ਗੁਰੂ ਜੀ ਦਾ ਚਿਹਰਾ ਏਦਾਂ ਆ, ਮੰਨ ਲਓ ਛੋਟਾ ਜਿਹਾ ਕਮਲ ਦਾ ਫੁੱਲ ਖਿਲ ਗਿਆ ਹੋਵੇ, ਤੇ ਜਿਹੜੇ ਦਾਸ ਗੁਰੂ ਜੀ ਦੇ ਦਰਸ਼ਨ ਕਰਨ ਆਏ ਹੈ ਉਹ ਏਦਾਂ ਬੈਠੇ ਹੈ ਜਿੱਦਾਂ ਭੌਰੇ ਇਕੱਠੇ ਹੋ ਕੇ ਆਏ ਹੋਣ ਤੇ ਕਹਿੰਦੇ ਹੋਣ ਵੀ ਅਸੀਂ ਇਸ ਕਮਲ ਦੇ ਰਸ ਨੂੰ ਲੈਣਾ ਹੈ।
ਸੁਧਾ ਕੁੰਡ ਮੁਖ ਮੰਡਲ ਮਨੋ, ਬਿਕਸਤ ਕਬ ਕਬ ਬੀਚੀ ਸਨੋ।
ਕਹਿੰਦੇ ਸੁਧਾ ਕੁੰਡ ਅੰਮ੍ਰਿਤ ਦਾ ਕੁੰਡ ਹੈ। ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਪਨ ਦੇ ਦਰਸ਼ਨ ਹੈ, ਅੰਮ੍ਰਿਤ ਦੇ ਕੁੰਡ ਵਰਗੇ ਹੈ। ਆਪਣੇ ਸੇਵਕਾਂ ਨੂੰ ਮਨ ਨੂੰ ਜਾਨ ਦਿੰਦੇ ਹੈ। ਜਿਹੜੇ ਸੇਵਕ ਉਹਨਾਂ ਦਾ ਦਰਸ਼ਨ ਕਰਦੇ ਹੈ, ਉਹ ਮੰਨ ਲਓ ਕਿ ਉਹਨਾਂ ਨੂੰ ਸਦਾ ਲਈ ਅਮਰ ਕਰ ਦੇਣ ਵਾਲੇ ਹਨ।
ਜਿਉ ਜਿਉ ਸ਼ਾਹ ਭੀਖ ਮੁਖ ਬੋਲੇ, ਪਿਖਤ ਹਸਤ ਤਿਉ ਤਿਉ ਤਨ ਡੋਲੇ।
ਤੇ ਜਿਵੇਂ ਜਿਵੇਂ ਭੀਖਣ ਸ਼ਾਹ ਆਪਣੀ ਰਸਨਾ ਤੋਂ ਹੌਲੀ ਹੌਲੀ ਕਹਿ ਰਿਹਾ ਨਾ, ਆਪਣੇ ਬਚਨ ਕਰ ਰਿਹਾ, ਜਿਵੇਂ ਆਪਾਂ ਕਹਿ ਲਈਏ ਮਨ ਵਿੱਚ ਵੀ ਬਚਨ ਕਰ ਰਿਹਾ ਤੇ ਮੁਖ ਤੋਂ ਵੀ ਉਹਦੀ ਥੋੜੀ ਥੋੜੀ ਗੱਲ ਨਿਕਲ ਰਹੀ ਹੈ ਗੋਬਿੰਦ ਰਾਏ ਜੀ ਦੇ ਲਈ, ਤੇ ਗੁਰੂ ਜੀ ਨੂੰ ਕਹਿ ਰਿਹਾ ਨਾ ਕਿ ਮੇਰੇ ਮਨ ਦਾ ਸਵਾਲ ਹੱਲ ਕਰੋ, ਇਹਨਾਂ ਕੁੱਜੀਆਂ ਦੇ ਉੱਤੇ ਤੁਹਾਡੀ ਮਰਜ਼ੀ ਹੈ, ਜਿਵੇਂ ਮੇਰਾ ਮਨ ਦਾ ਭਾਵ ਹੈ ਉਹਨੂੰ ਹੱਲ ਕਰ ਦਿਓ। ਤੇ ਜਿਵੇਂ ਜਿਵੇਂ ਮਹਾਰਾਜ ਦੇਖਦੇ ਆ ਬਾਲਕ ਰੂਪ, ਮਹਾਰਾਜ ਹੱਸ ਰਹੇ ਹਨ।
ਹਾਥਨ ਚਰਨ ਉਛਾਰਤ ਡਾਰਤ, ਕਵ ਜਿਨ ਪਰ ਉਤਪਲ ਦੁਤ ਵਾਰਤ।
ਕਵੀ ਸੰਤੋਖ ਸਿੰਘ ਕਹਿੰਦੇ ਕਿ ਮੈਂ ਉਸ ਬਾਲਕ ਗੋਬਿੰਦ ਰਾਏ ਜੀ ਦੇ ਉਹਨਾਂ ਕੌਤਕਾਂ ਤੋਂ ਬਲਿਹਾਰ ਜਾਂਦਾ ਕਿ ਗੁਰੂ ਗੋਬਿੰਦ ਰਾਏ ਜੀ ਉਸ ਵੇਲੇ ਛੋਟੇ ਜਿਹੇ ਹੈਗੇ ਆ ਤੇ ਕਦੀ ਜਿਵੇਂ ਛੋਟਾ ਬੱਚਾ ਹੱਥ ਪੈਰ ਮਾਰਦਾ ਹਿਲਾਉਂਦਾ ਹੈ, ਇਸ ਤਰੀਕੇ ਨਾਲ ਮਾਮਾ ਜੀ ਦੀ ਕੁੱਛੜ ਦੇ ਵਿੱਚ ਹੱਥ ਪੈਰ ਹਿਲਾ ਰਹੇ ਹਨ।
ਹਾਟਕ ਕਟਕ ਜਟੇ ਵਿੱਚ ਹੀਰੇ, ਲਾਗੀ ਅੰਗੁਰੀ ਲਗੋ ਜੰਜੀਰੇ।
ਤੇ ਸੁੰਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਰੀਰ ਪਰ ਸੋਹਣੇ ਜਿਹੜੇ ਨੇ, ਮਾਤਾ ਨੇ ਆਪਣੇ ਪੁੱਤਰ ਨੂੰ ਪੂਰਾ ਸ਼ਿੰਗਾਰਿਆ ਹੋਇਆ ਹੈ। ਆਪਣੇ ਪੁੱਤਰ ਨੂੰ ਬੜੇ ਸੁੰਦਰ ਜਿਹੜੇ ਨੇ ਗਹਿਣੇ ਵੀ ਪਵਾਏ ਹੋਏ ਹੈ, ਸੋਹਣੇ ਬਸਤਰ ਪਾਏ ਹੋਏ ਹੈ। ਬਾਲਕ ਗੋਬਿੰਦ ਰਾਏ ਜੀ ਦੇ ਸੀਸ ਪਰ ਛੋਟੇ ਛੋਟੇ ਜਿਹੜੇ ਕੇਸ ਹਨ ਬਹੁਤ ਸੋਹਣੇ ਲੱਗ ਰਹੇ ਹਨ, ਔਰ ਜਿਸ ਬਸਤਰ ਦੇ ਨਾਲ ਸੀਸ ਢਕਿਆ ਹੋਇਆ ਉਹ ਵੀ ਬੜਾ ਸੂਖਮ ਅਤੇ ਜਿਹੜਾ ਬਹੁਤ ਹੀ ਸੁੰਦਰ ਬਸਤਰ ਜਿਹੜਾ ਹੈਗਾ ਉਹਦੇ ਵਿੱਚ ਲਪੇਟਿਆ ਹੋਇਆ ਹੈ।
ਸੰਗਤ ਚਹੁੰ ਦਿਸ਼ ਜੋਰਤ ਹਾਥ, ਦਰਸਤ ਕਰੇ ਅਲਪ ਗੁਰਨਾਥ।
ਤੇ ਸੰਗਤ ਪਟਨੇ ਦੀ ਸੰਗਤ ਵੀ ਬੁਲਾਈ ਹੋਈ ਹੈ, ਉਹ ਵੀ ਦੂਰ ਦੂਰ ਤੋਂ ਜਿਵੇਂ ਖੜੇ ਹੋ ਕਰਕੇ ਜਿਵੇਂ ਸੋਚਦੇ ਆ ਵੀ ਸਾਡੀ ਵੀ ਵਾਰੀ ਆਵੇਗੀ, ਅਸੀਂ ਵੀ ਦਰਸ਼ਨ ਕਰਾਂਗੇ, ਦੂਰੋਂ ਹੱਥ ਜੋੜ ਕੇ ਬਾਲਕ ਗੋਬਿੰਦ ਰਾਏ ਜੀ ਵੱਲ ਤੱਕ ਰਹੇ ਹਨ।
ਸ਼ਾਹ ਭੀਖ ਘਟਕਾ ਜਬ ਦੋਨੋਂ, ਕਰੀ ਸਮੀਪ ਹੋਏ ਕਰ ਨਮੋ।
ਤੇ ਜਦੋਂ ਭੀਖਣ ਸ਼ਾਹ ਨੇ ਉਹ ਜਿਹੜੀਆਂ ਦੋ ਕੁੱਜੀਆਂ ਆਪਣੇ ਹੱਥ 'ਚ ਲੈ ਕੇ ਉੱਚੀਆਂ ਕਰਕੇ ਬਾਲਕ ਗੋਬਿੰਦ ਰਾਏ ਜੀ ਦੇ ਕੋਲ ਕੀਤੀਆਂ ਹਨ।
ਸ਼੍ਰੀ ਗੁਰੂ ਦੋਨੋਂ ਹਾਥ ਪਸਾਰੇ, ਘਟੀ ਸਪਰਸ਼ਨ ਕੋ ਤਿਸ ਬਾਰੇ।
ਤੇ ਬਾਲਕ ਗੋਬਿੰਦ ਰਾਏ ਜੀ ਨੇ ਉਹਨਾਂ ਦੋਨੋਂ ਘੜੀਆਂ ਨੂੰ, ਉਹਨਾਂ ਦੋਨਾਂ ਕੁੱਜੀਆਂ ਨੂੰ ਹੱਥ ਲਾਉਣ ਲਈ ਆਪਣੇ ਹੱਥ ਉਸ ਗੋਦ ਵਿੱਚੋਂ, ਉਸ ਕੁੱਛੜ ਵਿੱਚੋਂ, ਮਾਮਾ ਜੀ ਦੇ ਗੋਦ ਵਿੱਚੋਂ ਬਾਹਰ ਕੱਢੇ ਹਨ।
ਤਉ ਨਾ ਪਹੁੰਚੇ ਜਾਏ ਤਹਾਂ ਲੋ, ਪਰੇ ਅੰਕ ਮੈਂ ਛੁਵੈ ਕਹਾਂ ਲੋ।
ਤੇ ਗੋਦ ਵਿੱਚ ਲੇਟੇ ਹੋਏ ਸਨ ਤੇ ਜਿਵੇਂ ਉਹ ਕੁੱਜੀਆਂ ਅੱਗੇ ਕੀਤੀਆਂ ਤੇ ਸਹਿਜੇ ਤਰੀਕੇ ਦੇ ਨਾਲ ਉਹਨਾਂ ਕੁੱਜੀਆਂ ਤੱਕ ਹੱਥ ਨਹੀਂ ਪਹੁੰਚਿਆ ਹੈ, ਕਿਉਂਕਿ ਗੋਦ ਵਿੱਚ ਲੰਮੇ ਪਏ ਸਨ। ਤੇ ਸਾਈਂ ਭੀਖਨ ਸ਼ਾਹ ਨੇ ਇਤਨੀਆਂ ਕੁ ਦੂਰ ਕੀਤੀਆਂ ਹੋਈਆਂ ਸੀ ਵੀ ਹੱਥ ਜਿਹੜਾ ਸੀ ਸੌਖੇ ਤਰੀਕੇ ਨਾਲ ਬਾਲਕ ਗੋਬਿੰਦ ਰਾਏ ਜੀ ਦਾ ਪਹੁੰਚ ਨਹੀਂ ਸੀ ਰਿਹਾ।
ਸ਼ਾਹ ਭੀਖ ਕੇ ਮਨ ਕੀ ਜਾਨ, ਕਰੀ ਵਧਾਵਨ ਬਾਹੁ ਮਹਾਨ।
ਤੇ ਬਾਲਕ ਗੋਬਿੰਦ ਰਾਏ ਜੀ ਨੇ ਭੀਖਨ ਸ਼ਾਹ ਦੇ ਮਨ ਦੀ ਭਾਵਨਾ ਸਮਝਦਿਆਂ ਹੋਇਆਂ, ਜਿਵੇਂ ਆਪਾਂ ਇਹ ਕਹਿ ਲਈਏ ਕਿ ਜਿਵੇਂ ਕੋਈ ਮਨੁੱਖ ਲੰਮਾ ਪਿਆ ਉੱਠਦਾ, ਇਸ ਤਰੀਕੇ ਦੇ ਨਾਲ ਬਾਲਕ ਗੋਬਿੰਦ ਰਾਏ ਜੀ ਨੇ ਹਲਕਾ ਜਿਹਾ ਹੰਭਲਾ ਮਾਰ ਕੇ ਆਪਣੀਆਂ ਬਾਹਾਂ ਬਾਹਰ ਕੱਢੀਆਂ ਹਨ।
ਦੋਨੋਂ ਦਵੈ ਘਟਕਾ ਪਰ ਲਾਏ, ਸੰਗਤ ਖਰੀ ਨ ਕਿਨਹੁ ਲਖਾਏ।
ਤੇ ਦੋਨੋਂ ਕੁੱਜੀਆਂ ਦੇ ਉੱਤੇ ਹੱਥ ਰੱਖ ਦਿੱਤਾ। ਸੰਗਤ ਖੜੀ ਹੈ, ਉਹਨਾਂ ਨੂੰ ਕੁਝ ਸਮਝ ਨਹੀਂ ਆਇਆ। ਸੇਵਕ ਖੜੇ ਹਨ, ਮਾਮਾ ਜੀ ਖੜੇ ਹਨ, ਸਾਰੇ ਜਾਣੇ ਹਨ। ਸਾਈਂ ਭੀਖਨ ਸ਼ਾਹ ਦੇ ਨਾਲ ਵਰਤ ਰਿਹਾ ਇਹ ਵਰਤਾਰਾ ਬਾਲਕ ਗੋਬਿੰਦ ਰਾਏ ਜੀ ਦਾ ਇੱਕ ਕੌਤਕ ਕਿਸੇ ਦੀ ਸਮਝ ਵਿੱਚ ਨਹੀਂ ਆਇਆ ਹੈ।
ਸ਼ਾਹ ਭੀਖ ਇਕ ਕਰੀ ਨਿਹਾਰਨ, ਜਬ ਘਟਕਾ ਪਰ ਕੇ ਕਰ ਧਾਰਨ।
ਔਰ ਜਦੋਂ ਸ਼ਾਹ ਭੀਖਨ ਸ਼ਾਹ ਨੇ ਦੇਖਿਆ ਵੀ ਬਾਲਕ ਗੋਬਿੰਦ ਰਾਏ ਜੀ ਨੇ ਦੋਨੋਂ ਕੁੱਜੀਆਂ ਦੇ ਉੱਤੇ ਹੱਥ ਰੱਖ ਦਿੱਤਾ ਹੈ, ਥੋੜਾ ਜਿਹਾ ਹਿਰਦੇ ਵਿੱਚ ਵੀ ਉਹਦਾ ਜਿਹੜਾ ਜਵਾਬ ਉਹਨੂੰ ਮਿਲ ਗਿਆ, ਪ੍ਰਸੰਨ ਹੋਇਆ ਹੈ ਸਾਈਂ।
ਭਾਰ ਵਿਸਾਲ ਹਜ਼ਾਰ ਨ ਮਨ ਕੋ, ਕਰਿਓ ਪ੍ਰਭੂ ਨੇ ਹਾਥ ਦੁਹਨ ਕੋ।
ਔਰ ਬੜੇ ਸੁੰਦਰ ਤਰੀਕੇ ਦੇ ਨਾਲ ਆਪਾਂ ਇਹ ਕਹਿ ਲਈਏ ਕਿ ਗੁਰੂ ਜੀ ਨੇ ਬਾਲਕ ਅਵਸਥਾ ਵਿੱਚ ਆਪਣਾ ਜਿਹੜਾ ਪੂਰਾ ਭਾਰ ਸੀ ਉਹ ਸਾਰਾ ਹੀ ਉਹਨਾਂ ਕੁੱਜੀਆਂ ਦੇ ਉੱਤੇ ਪਾ ਦਿੱਤਾ ਤੇ ਆਪਣੇ ਜਿਹੜੇ ਮਨ ਦੀ ਭਾਵਨਾ ਸੀ ਉਸ ਸਾਈਂ ਦੀ, ਉਸ ਨੂੰ ਪੂਰਨ ਕਰ ਦਿੱਤਾ ਹੈ।
ਆਪਣੀ ਕਰਾਮਾਤ ਕੇ ਸਾਥ, ਸਾਂਭਤ ਭਾ ਢਿੱਡ ਕਰ ਕੇ ਹਾਥ।
ਔਰ ਇਸ ਤਰੀਕੇ ਦੇ ਨਾਲ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਈਂ ਦੀ ਇਸ ਮਨ ਦੀ ਕਾਮਨਾ ਨੂੰ ਪੂਰਾ ਕੀਤਾ, ਉਸ ਨੂੰ ਜਵਾਬ ਦੇ ਦਿੱਤਾ। ਹੋਰ ਕਿਸੇ ਦੀ ਸਮਝ ਆਵੇ ਨਾ ਆਵੇ, ਉਸਨੇ ਸਮਝਿਆ ਨਹੀਂ ਸਮਝਿਆ, ਪਰ ਬਾਲਕ ਗੋਬਿੰਦ ਰਾਏ ਜੀ ਦੇ ਔਰ ਸਾਈਂ ਜੀ ਦੇ ਆਪਸ ਵਿਚਲੇ ਜਿਹੜੇ ਬਚਨ ਸੀ, ਸਵਾਲ ਅਤੇ ਜਵਾਬ, ਉਹਨਾਂ ਨੂੰ ਅੰਤਲਾ ਜਵਾਬ ਮਿਲ ਗਿਆ ਹੈ।
ਪੁਨਹ ਗੁਰੂ ਨੇ ਅਧਿਕ ਦਬਾਇਓ, ਪੀਰ ਓਜਨ ਜਿਤੇ ਬਿਕਲਾਇਓ।
ਔਰ ਇੱਥੇ ਕਵੀ ਸੰਤੋਖ ਸਿੰਘ ਜੀ ਥੋੜਾ ਜਿਹਾ ਆਪਣੇ ਵੱਲੋਂ ਸ਼ਰਧਾ ਦੇ ਬਚਨ ਕਹਿ ਰਹੇ ਹੈ, ਕਿਉਂਕਿ ਇਹ ਬਚਨ ਸਿੱਖ ਦੀ ਸ਼ਰਧਾ ਹੁੰਦੀ ਹੈ। ਕਵੀ ਸੰਤੋਖ ਸਿੰਘ ਕਹਿੰਦੇ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕੁੱਜੀਆਂ ਦੇ ਉੱਤੇ ਆਪਣੀ ਕਰਾਮਾਤ ਨਾਲ ਬਹੁਤ ਜ਼ੋਰ ਪਾ ਦਿੱਤਾ ਤੇ ਸਾਈਂ ਭੀਖਨ ਸ਼ਾਹ ਕੋਲੋਂ ਉਹ ਭਾਰ ਝੱਲਿਆ ਨਹੀਂ ਗਿਆ।
ਬੜੀ ਕਰਾ ਆਪਣੀ ਸ਼ਕਤੀ ਦੇ ਨਾਲ, ਆਪਣੀ ਤਾਕਤ ਨਾਲ ਕੁੱਜੀਆਂ ਨੂੰ ਜ਼ੋਰ ਲਾ ਕੇ ਚੁੱਕਿਆ, ਪਰ ਜਦੋਂ ਬਾਲਕ ਗੋਬਿੰਦ ਰਾਏ ਜੀ ਨੇ ਪੂਰਾ ਕਰਾਮਾਤ ਨਾਲ ਜ਼ੋਰ ਪਾ ਦਿੱਤਾ ਤਾਂ ਕਹਿੰਦੇ ਸਾਈਂ ਭੀਖਨ ਸ਼ਾਹ ਥੋੜਾ ਜਿਹਾ ਅਕੁਲਾ ਗਿਆ, ਭਾਵ ਉਹਦੇ ਕੋਲ ਉਹਦੇ ਕੋਲ ਭਾਰ ਝੱਲਿਆ ਨਹੀਂ ਗਿਆ ਹੈ।
ਉਛਲਤ ਚਰਨ ਦਿਸ਼ਾ ਤਬ ਹੇਰਾ, ਕਹਿਤ ਭਇਓ ਮੈਂ ਹੋ ਇਨ ਚੇਰਾ।
ਔਰ ਜਦੋਂ ਉਛਲਦੇ ਹੋਏ ਚਰਨ ਦੇਖੇ, ਬਾਲਕ ਗੋਬਿੰਦ ਰਾਏ ਜੀ ਦਾ ਹੱਸਦਾ ਚਿਹਰਾ ਵੇਖਿਆ, ਤੇ ਫਿਰ ਸਾਈਂ ਭੀਖਨ ਸ਼ਾਹ ਕਹਿੰਦਾ ਮੈਂ ਆਪ ਜੀ ਦੇ ਚਰਨਾਂ ਦਾ ਚੇਲਾ ਹੀ ਹਾਂ ਮਹਾਰਾਜ, ਮੈਂ ਤੁਹਾਡੇ ਚਰਨਾਂ ਦਾ ਭੌਰਾ ਹਾਂ।
ਤਤ ਛਿਰ ਦੋਨੋਂ ਹਾਥ ਉਠਾਏ, ਬਿਨਾ ਭੀਖ ਕਹਿ ਕਿਨਹੁ ਲਖਾਏ।
ਔਰ ਇੰਨੀ ਗੱਲ ਹੋਈ ਤੇ ਸਤਿਗੁਰੂ ਬਾਲਕ ਗੋਬਿੰਦ ਰਾਏ ਜੀ ਨੇ ਆਪਣੇ ਹੱਥ ਚੁੱਕੇ ਔਰ ਸਾਈਂ ਭੀਖਨ ਸ਼ਾਹ ਜਿਹੜਾ ਸੀ ਉਹਦੇ ਤੋਂ ਬਗੈਰ ਹੋਰ ਇਹ ਜਿਹੜੀ ਮਨ ਦੀ ਵਾਰਤਾ, ਮਨ ਦੀ ਭਾਵਨਾ, ਮਨ ਦੀ ਗੱਲ ਕਿਸੇ ਹੋਰ ਦੀ ਸਮਝ ਨਹੀਂ ਲੱਗੀ ਹੈ।
ਅਤਿ ਆਨੰਦ ਮਨ ਮੈਂ ਹੋਏ ਆਇਓ, ਦੁਸਕਰ ਤਪ ਕੋ ਫਲ ਜਨ ਪਾਇਓ।
ਇਹ ਬਹੁਤ ਖੁਸ਼ ਹੋ ਗਿਆ ਮਨ ਵਿੱਚ, ਜਿਵੇਂ ਕਹਿ ਲਓ ਕਿ ਕਿਸੇ ਬੰਦੇ ਨੇ ਬਹੁਤ ਤਪੱਸਿਆ ਕੀਤੀ ਹੋਵੇ ਤੇ ਕਠਨ ਤਪੱਸਿਆ ਕਰਕੇ ਜਿਹਨੂੰ ਬਹੁਤ ਅੱਛਾ ਫਲ ਮਿਲ ਗਿਆ ਹੋਵੇ, ਇੰਨੀ ਖੁਸ਼ੀ ਸਾਈਂ ਭੀਖਨ ਸ਼ਾਹ ਨੂੰ ਹੋਈ ਹੈ।
ਜਨਮ ਰੰਕ ਜਿਮ ਨਵ ਨਿਧ ਲੈ ਕੇ, ਪ੍ਰਾਨ ਅੰਤ ਤਿਖ ਜਲ ਜਿਮ ਪੈ ਕੇ।
ਕਹਿੰਦੇ ਜਿਵੇਂ ਕੋਈ ਬੰਦਾ ਜੰਮਿਆ ਤਾਂ ਵਿਚਾਰਾ ਗਰੀਬ ਹੋਵੇ, ਕੰਗਾਲ, ਤੇ ਉਹਨੂੰ ਨੌ ਨਿਧੀਆਂ ਮਿਲ ਗਈਆਂ ਹੋਣ, ਸਾਰੇ ਖਜ਼ਾਨੇ ਉਹਨੂੰ ਮਿਲ ਗਏ ਹੋਣ, ਜਿਵੇਂ ਉਹਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ, ਇਸ ਤਰ੍ਹਾਂ ਸਾਈਂ ਦੀ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ ਹੈ।
ਭਈ ਭਾਵਨੀ ਪੂਰਨ ਸਾਰੀ, ਸੀਸ ਨਮਰ ਕਰ ਬੰਧਨ ਧਾਰੀ।
ਔਰ ਉਹਦੀ ਭਾਵਨਾ ਪੂਰੀ ਹੋ ਗਈ, ਉਹਦੇ ਮਨ ਦੀ ਜਿਹੜੀ ਵਿਅਥਾ ਸੀ ਉਹ ਨਿਸ਼ਚੈ ਹੀ ਉਹਨੂੰ ਜਵਾਬ ਮਿਲ ਗਿਆ ਹੈ।
ਘਟਕਾ ਦਈ ਮੁਰੀਦਨ ਹਾਥ, ਭਰ ਲੋਚਨ ਦਰ ਸਤਿਗੁਰਨਾਥ।
ਤੇ ਉਹ ਘਟਕਾ ਉਹ ਕੁੱਜੀਆਂ ਆਪਣੇ ਚੇਲਿਆਂ ਨੂੰ ਫੜਾਤੀਆਂ ਤੇ ਪੂਰੇ ਆਪਣੇ ਜਿਵੇਂ ਕਹਿੰਦੇ ਆ ਕਿ ਪੂਰੇ ਟਿਕ ਟਿਕੀ ਲਗਾ ਕੇ ਬੜੇ ਸੁੰਦਰ ਤਰੀਕੇ ਦੇ ਨਾਲ ਬਾਲਕ ਗੋਬਿੰਦ ਰਾਏ ਜੀ ਦੇ ਦਰਸ਼ਨ ਕੀਤੇ ਹਨ।
ਅਰ ਪਹਿ ਅਨਕ ਉਪਾਇਨ ਦਾਸ, ਜੋਰ ਹਾਥ ਕਰਤੇ ਅਰਦਾਸ।
ਹੋਰ ਵੀ ਸੇਵਕ ਬਹੁਤ ਭੇਟਾਵਾਂ ਭੇਟ ਕਰਨ ਲੱਗੇ। ਹੋਰ ਜੋ ਪਟਨੇ ਵਾਸੀਆਂ ਨੂੰ ਵੀ ਇੱਕ ਅਵਸਰ ਮਿਲ ਗਿਆ ਕਿ ਬਾਲਕ ਗੋਬਿੰਦ ਰਾਏ ਜੀ ਦੇ ਦਰਸ਼ਨ ਕਰਨੇ ਮਿਲ ਗਏ।
ਬਸਤਰ ਵਿਭੂਖਰਨ ਦਰਬ ਅਗਾਰੇ, ਧਰਹਿ ਆਨ ਸਿੱਖ ਸੰਗਤ ਸਾਰੇ।
ਸਾਹਿਬਜ਼ਾਦਾ ਸਮਝ ਕੇ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਲਖਤੇ ਜਿਗਰ ਸਾਹਿਬਜ਼ਾਦਾ ਸਮਝ ਕੇ ਸੰਗਤਾਂ ਦਰਸ਼ਨ ਕਰਦੀਆਂ, ਬਸਤਰ ਭੇਟ ਕਰਦੀਆਂ, ਦਰਬ ਧਨ ਆਦਿਕ ਭੇਟ ਕਰਦੀਆਂ ਹਨ।
ਕੋ ਪੰਚਾਮ੍ਰਿਤ ਕੋ ਕਰਵਾਏ, ਆਨਿਓ ਸਤਿਗੁਰ ਢਿਗ ਵਰਤਾਏ।
ਤੇ ਕੜਾਹ ਪ੍ਰਸ਼ਾਦ ਦੀ ਦੇਗ ਜੋ ਗੁਰੂ ਘਰ ਦੇ ਵਿੱਚ, ਜਿਵੇਂ ਅਸੀਂ ਰਹਿਤ ਮਰਿਆਦਾ 'ਚ ਵੀ ਪੜ੍ਹਦੇ ਹਾਂ, ਜੇ ਗੁਰੂ ਘਰ ਦੇ ਵਿੱਚ ਗੁਰੂ ਕੇ ਦਰਬਾਰ ਵਿੱਚ ਵਰਤਾਇਆ ਜਾ ਸਕਦਾ ਹੈ ਪ੍ਰਸ਼ਾਦ ਰੂਪ ਵਿੱਚ, ਤਾਂ ਕੜਾਹ ਪ੍ਰਸ਼ਾਦ ਦੀ ਦੇਗ।
ਇਹ ਪ੍ਰਵਾਨਿਤ ਕੀਤੀ ਗਈ। ਤੋ ਇਸ ਤਰ੍ਹਾਂ ਕੜਾਹ ਪ੍ਰਸ਼ਾਦ ਦੀ ਦੇਗ ਲੈ ਕਰਕੇ ਸੰਗਤਾਂ ਆਉਂਦੀਆਂ ਤੇ ਸੰਗਤਾਂ ਵਿੱਚ ਵਰਤਾਈ ਜਾਂਦੀ ਹੈ।
ਚਤਰ ਘਟੀ ਲਗ ਦਰਸ਼ਨ ਦੀਨਸ, ਸਿੱਖ ਸੰਗਤ ਉਤਸ਼ਾਹ ਸੁਕੀਨਸ।
ਤੇ ਚਾਰ ਘੜੀਆਂ ਲੱਗ ਇਸ ਤਰੀਕੇ ਨਾਲ ਬਾਲਕ ਗੋਬਿੰਦ ਰਾਏ ਜੀ ਦੇ ਦਰਸ਼ਨ ਸਾਰੀ ਸੰਗਤ ਨੇ ਕੀਤੇ ਹਨ। ਸਾਰੀ ਸੰਗਤਾਂ ਨੇ ਆਪਣੇ ਜੋ ਮਨ ਦੀਆਂ ਮੁਰਾਦਾਂ ਪਾਈਆਂ ਹਨ।
ਸਭ ਨੇ ਦਰਸ਼ਨ ਕਾਰਨ ਜਾਣਾ, ਬੈਠ ਪੀਰ ਹਟ ਕੀਓ ਮਹਾਨਾ।
ਸਾਰਿਆਂ ਨੂੰ ਪਤਾ ਲੱਗ ਗਿਆ ਬਈ ਕਿਸ ਤਰੀਕੇ ਦੇ ਨਾਲ ਜੋ ਪੀਰ ਜੀ ਨੇ ਇਹ ਆਪਣਾ ਹਠ ਕੀਤਾ ਸੀ ਤੇ ਤਾਂ ਕਰਕੇ ਉਹਨਾਂ ਦੇ ਮਨ ਦੀ ਮੁਰਾਦ ਪੂਰੀ ਹੋਈ, ਨਾਲ ਨਾਲ ਸਾਨੂੰ ਵੀ ਦਰਸ਼ਨ ਹੋ ਗਏ। ਸੰਗਤਾਂ ਇਸ ਕਰਕੇ ਵੀ ਬਹੁਤ ਖੁਸ਼ ਹੁੰਦੀਆਂ ਹਨ।
ਉਤੇ ਮੁਰੀਦ ਸੋ ਬੂਝਨ ਲਾਗੇ, ਘਟੀ ਜੋ ਲਈ ਪੀਰ ਜੀ ਆਗੇ।
ਤੇ ਇਧਰੋਂ ਫਿਰ ਹੁਣ ਪੀਰ ਜੀ ਨੇ ਨਮਸਕਾਰਾਂ ਕੀਤੀਆਂ, ਮਾਮਾ ਕਿਰਪਾਲ ਚੰਦ ਜੀ ਦਾ ਧੰਨਵਾਦ ਕੀਤਾ, ਮਾਤਾ ਗੁਜਰੀ ਜੀ ਨੂੰ, ਮਾਤਾ ਨਾਨਕੀ ਜੀ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹੋਏ ਬੇਨਤੀ ਕੀਤੀ, ਤੁਸੀਂ ਮੇਰੇ ਮਨ ਦੀ ਮੁਰਾਦ ਪੂਰੀ ਕਰ ਦਿੱਤੀ। ਉਧਰੋਂ ਪੀਰ ਅਤੇ ਚੇਲੇ ਵਾਪਸ ਚੱਲ ਪਏ ਤੇ ਪੀਰ ਜੀ ਨੂੰ ਉਹਦੇ ਚੇਲੇ ਪੁੱਛਣ ਲੱਗੇ, ਪੀਰ ਜੀ ਇਹ ਦੋ ਕੁੱਜੀਆਂ ਵਾਲਾ ਕੀ ਖੇਡ ਵਰਤਾਈ ਤੁਸੀਂ?
ਨਹੀਂ ਗੁਰੂ ਕਹੋ ਅਰਪਨ ਕਰੇ, ਕਾਰਜ ਕੌਣ ਇਨ ਹੋਤੇ ਸਰੇ।
ਤੁਸੀਂ ਗੁਰੂ ਜੀ ਨੂੰ ਤਾਂ ਭੇਂਟ ਹੀ ਨਹੀਂ ਕੀਤੀਆਂ ਤੇ ਤੁਸੀਂ ਹੱਥ ਲਵਾ ਕੇ ਤੇ ਰੱਖ ਲਈਆਂ, ਇਹਨਾਂ ਦਾ ਕੀ ਮਕਸਦ ਸੀ? ਸਾਨੂੰ ਵੀ ਕੁਝ ਦੱਸੋ। ਸੰਗਤ ਵੀ ਜਿਵੇਂ ਹੁਣ ਆਪਾਂ ਕਹੀਏ ਸਾਨੂੰ ਵੀ ਪਤਾ ਚੱਲੇ ਕਿ ਇਹ ਤੁਹਾਡੇ ਮਨ ਦੇ ਵਿੱਚ ਕੀ ਸਵਾਲ ਸੀ।
ਜਿਮ ਲੈ ਗਏ ਤਥਾ ਲੈ ਆਏ, ਬਾਦ ਕ੍ਰਿਤ ਇਹ ਪਰਹਿ ਲਖਾਏ।
ਤੇ ਜਿਵੇਂ ਤੁਸੀਂ ਲੈ ਕੇ ਗਏ ਉਵੇਂ ਵਾਪਸ ਲੈ ਆਂਦੀਆਂ, ਇਹ ਤੁਸੀਂ ਕੀ ਕੀਤਾ ਹੈ? ਇਸ ਕ੍ਰਿਤ ਪਿੱਛੇ, ਇਸ ਕੰਮ ਪਿੱਛੇ ਸਾਨੂੰ ਸਮਝ ਨਹੀਂ ਆਈ ਕੀ ਗੱਲ ਹੈ।
ਇਹ ਹਮਕੋ ਕੁਛ ਪਰਹਿ ਨਾ ਚੀਨੇ, ਕਿਉ ਧਰ ਹਾਥ ਅਗਾਰੀ ਕੀਨੇ।
ਔਰ ਤੁਸੀਂ ਸਾਨੂੰ ਇਹ ਦੱਸੋ ਵੀ ਇਹ ਤੁਸੀਂ ਜੋ ਕੁੰਜੀਆਂ ਲੈ ਕਰਕੇ ਉਹਨਾਂ ਦੇ ਅੱਗੇ ਕੀਤੀਆਂ, ਉਹਨਾਂ ਨੇ ਹੱਥ ਰੱਖੇ ਤੇ ਸਾਰਿਆਂ ਦੀ ਸਮਝ ਤੋਂ ਪਰੇ ਗੱਲ ਹੋਈ ਹੈ।
ਸ਼ਾਹ ਭੀਖ ਨੇ ਸੁਨਤ ਬਖਾਨਾ, ਇਹ ਅਵਤਰਿਓ ਪੁਰਖ ਮਹਾਨਾ।
ਭੀਖਨ ਸ਼ਾਹ ਨੇ ਕਿਹਾ ਇਹ ਇਹ ਅਵਤਰਿਆ ਹੈ, ਇਹ ਪੁਰਖ ਅਵਤਾਰ ਲਿਆ, ਵਹਿ ਪ੍ਰਗਟਿਓ ਪੁਰਖ, ਵਹਿ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਉਹ ਕਹਿੰਦੇ ਇਹ ਅਵਤਰਿਆ ਹੈ ਪੁਰਖ, ਮਹਾਨ ਪੁਰਖ ਇਸ ਧਰਤੀ ਤੇ ਅਵਤਾਰ ਲਿਆ ਹੈ।
ਤੁਰਕਨ ਤੇਜ ਮਿਟਾਵਨ ਕਾਰਨ, ਆਪਨ ਪੰਥ ਜਗ ਮਹਿ ਵਿਸਤਾਰਨ।
ਇਹ ਜੋ ਦੁਸ਼ਟਾਂ ਨੂੰ ਮਾਰਨ ਵਾਸਤੇ ਅਤੇ ਗਊ ਗਰੀਬ ਤੇ ਮਜ਼ਲੂਮਾਂ ਦੀ ਰੱਖਿਆ ਕਰਨ ਵਾਸਤੇ ਧਰਤੀ ਪਰ ਆਇਆ ਹੈ, ਆਪਣਾ ਪੰਥ ਜੱਗ ਵਿੱਚ ਵਿਸਥਾਰੇਗਾ।
ਮੈਂ ਕੀ ਨਸ ਇਹ ਮਨ ਕੇ ਸਾਥ, ਧਰਹਿ ਜੋ ਦ્વੈ ਪਰ ਦੋਨੋਂ ਹਾਥ।
ਤੇ ਮੈਂ ਆਪਣੇ ਮਨ ਵਿੱਚ ਜੋ ਸਵਾਲ ਰੱਖਿਆ ਸੀ ਉਹ ਸਵਾਲ ਲੈ ਕੇ ਦੋ ਕੁੱਜੀਆਂ ਅੱਗੇ ਕੀਤੀਆਂ ਸੀ, ਦੋਨੋਂ ਕੁੱਜੀਆਂ ਤੇ ਹੱਥ ਰੱਖ ਦਿੱਤੇ ਇਹਨਾਂ ਨੇ।
ਹਿੰਦੂ ਤੁਰਕ ਰਹੈ ਜਗ ਦੋ, ਉਪਜੈ ਪੰਥ ਰਾਜ ਲੈ ਸੋ।
ਔਰ ਇਹਨਾਂ ਨੇ ਮੈਨੂੰ ਜਵਾਬ ਦੇ ਦਿੱਤਾ ਕਿ ਹਿੰਦੂ ਤੁਰਕ ਦੋਨੋਂ ਜਗਤ 'ਚ ਰਹਿਣਗੇ। ਅਸੀਂ ਕਿਸੇ ਹਿੰਦੂ ਦਾ ਪੱਖ ਨਹੀਂ ਪੂਰਨ ਆਏ, ਅਸੀਂ ਕਿਸੇ ਮੁਸਲਮਾਨ ਨੂੰ ਮਾਰਨ ਨਹੀਂ ਆਏ, ਅਸੀਂ ਮੁਸਲਮਾਨ ਨੂੰ ਜਿਵਾਉਣ ਨਹੀਂ ਆਏ ਤੇ ਹਿੰਦੂ ਨੂੰ ਮਾਰਨ ਨਹੀਂ ਆਏ।
ਇਹ ਸਵਾਲ ਦਾ ਜਵਾਬ ਧੰਨ ਗੁਰੂ ਨਾਨਕ ਸਾਹਿਬ ਨੇ ਵੀ ਦਿੱਤਾ, ਜਦੋਂ ਕਿਹਾ ਵੀ ਅਸੀਂ ਨਾ ਹਿੰਦੂ ਨਾ ਮੁਸਲਮਾਨ ਹਾਂ। ਗੁਰੂ ਅਰਜਨ ਦੇਵ ਜੀ ਨੇ ਬਾਣੀ 'ਚ ਦਰਜ ਕਰ ਦਿੱਤਾ ਗਿਆਰਾਂ ਸੌ ਛੱਤੀ ਅੰਗ ਦੇ ਉੱਤੇ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲੇ ਰਾਮ ਕੇ ਪਿੰਡ ਪ੍ਰਾਨ, ਭੈਰੋ ਮਹੱਲਾ ਪੰਜਵਾਂ। ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਬਚਪਨ ਦੇ ਵਿੱਚ ਹੀ ਭੀਖਣ ਸ਼ਾਹ ਜੀ ਨੂੰ ਇਹ ਗੱਲ ਦੱਸ ਦਿੱਤੀ ਕਿ ਅਸੀਂ ਹਿੰਦੂ ਮੁਸਲਮਾਨ ਕੁਝ ਵੀ ਨਹੀਂ ਹਾਂ। ਕੌਣ ਆ ਅਸੀਂ? ਤਾਂ ਭਾਈ ਜੋ ਇਨਸਾਨੀਅਤ ਦਾ ਮਾਨਸ ਕੀ ਜਾਤ ਸਭ ਇੱਕ ਪਹਿਚਾਨ ਉਹ ਵੀ ਕਿਹਾ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦੋਨੋਂ ਕੁੱਜੀਆਂ ਤੇ ਹੱਥ ਰੱਖ ਕੇ ਇਹ ਕਿਹਾ ਹੈ ਕਿ ਭਾਈ ਹਿੰਦੂ ਮੁਸਲਮਾਨ ਜਿਵੇਂ ਰਹਿੰਦੇ ਰਹਿਣਗੇ, ਪਰ ਸਾਡਾ ਪੰਥ ਤਾਂ ਨਿਰਾਲਾ ਇਸ ਤਰ੍ਹਾਂ ਦਾ ਹੈ ਜੋ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਚਲਾਇਆ, ਉਸ ਪੰਥ ਨੂੰ ਹੀ ਅੱਗੇ ਵਧਾਵਾਂਗੇ। ਇਸ ਤਰੀਕੇ ਦੇ ਨਾਲ ਮੇਰੇ ਮਨ ਵਿੱਚ ਜੋ ਸਵਾਲ ਸੀ, ਉਸ ਸਵਾਲ ਦਾ ਜਵਾਬ ਬਾਲਕ ਗੋਬਿੰਦ ਰਾਏ ਜੀ ਨੇ ਦਿੱਤਾ ਤੇ ਮੈਨੂੰ ਨਿਹਾਲ ਨਿਹਾਲ ਕਰ ਦਿੱਤਾ। ਇਸ ਤਰ੍ਹਾਂ ਆਪਣੇ ਆਪ ਨੂੰ ਨਿਹਾਲ ਪਾ ਕਰਕੇ ਸਾਈਂ ਭੀਖਨ ਸ਼ਾਹ ਜੋ ਹੈ ਇੱਥੋਂ ਫਿਰ ਵਾਪਸ ਆਪਣੇ ਨਗਰ ਠਸਕੇ ਵੱਲ ਨੂੰ ਚੱਲ ਪਿਆ। ਤਾਂ ਔਰ ਉਸ ਤੋਂ ਬਾਅਦ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਲਕ ਸਰੂਪ ਅਸੀਂ ਬਚਨ ਕਰਾਂਗੇ, ਬਾਲਕ ਗੋਬਿੰਦ ਰਾਏ ਜੀ ਪਟਨੇ ਸ਼ਹਿਰ ਦੇ ਵਿੱਚ ਕਿਸ ਤਰੀਕੇ ਨਾਲ ਆਪਣਾ ਬਚਪਨ ਗੁਜ਼ਾਰਦੇ ਆ, ਉਹ ਪ੍ਰਸੰਗ ਅੱਗੇ ਆਪਣੇ ਆਉਣਗੇ, ਉਹ ਆਪਾਂ ਲੜੀਵਾਰ ਅੱਗੇ ਆਉਣ ਵਾਲੇ ਦੀਵਾਨਾਂ ਦੇ ਵਿੱਚ ਸਰਵਣ ਕਰਾਂਗੇ। ਸਾਰੀ ਸੰਗਤ ਨੇ ਰੋਜ਼ ਬਰ ਰੋਜ਼ ਇਸੇ ਪ੍ਰਕਾਰ ਹਾਜ਼ਰੀ ਕਰਨ ਦੀ ਕਿਰਪਾਲਤਾ ਕਰਨੀ, ਤਾਂ ਜੋ ਆਪਾਂ ਇਸ ਇਤਿਹਾਸ ਦੀ ਲੜੀ ਦੇ ਨਾਲ ਇਸੇ ਤਰੀਕੇ ਨਾਲ ਜੁੜੇ ਰਹੀਏ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਸਰਬੱਤ ਸੰਗਤਾਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।